ਪਤੀ ਪਤਨੀ ਵਿਚਾਲੇ ਹੁੰਦੀ ਰਹਿੰਦੀ ਐ ਲੜਾਈ।
ਇਸ ਦੁੱਖ ਨੇ ਤਾਂ ਪਈ ਐ ਸਾਰੀ ਦੁਨੀਆ ਤਬਾਹੀ।
ਉਹ ਪਤੀ ਪਤਨੀ ਵਿਚਾਲੇ ਹੁੰਦੀ ਰਹਿੰਦੀ ਐ ਲੜਾਈ।
ਇਸ ਦੁੱਖ ਨੇ ਤਾਂ ਪਈ ਐ ਸਾਰੀ ਦੁਨੀਆ ਤਬਾਹੀ।
ਅਸੀਂ ਦੱਸਾਂਗੇ ਇਲਾਜ, ਤੁਸੀਂ ਹਾਮੀ ਤਾਂ ਭਰੋ। ਅਸੀਂ ਦੱਸੀਏ ਇਲਾਜ, ਤੁਸੀਂ ਹਾਮੀ ਤਾਂ ਭਰੋ।
ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਉਹ ਘਰ ਵਾਲੀ ਹੈ ਸੁਨੱਖੀ, ਪਰ ਸੂਰਤ ਹੈ ਰੋਣੀ।
ਆਏ ਜੋ ਤੇਰੀ ਤਾਂ ਸਮੈਲ ਹੇਮਾ ਮਾਲਣੀ ਤੋਂ ਸੋਹਣੀ।
ਘਰ ਵਾਲੀ ਹੈ ਸੁਨੱਖੀ, ਪਰ ਸੂਰਤ ਹੈ ਰੋਣੀ।
ਆਏ ਜੋ ਤੇਰੀ ਤਾਂ ਸਮੈਲ ਹੇਮਾ ਮਾਲਣੀ ਤੋਂ ਸੋਹਣੀ।
ਉਹਦੇ ਹੱਥਾਂ ਚੋਂ ਮੋਬਾਈਲ ਫੜ ਸਾਈਡ ਤੇ ਧਰੋ। ਉਹਦੇ ਹੱਥਾਂ ਚੋਂ ਮੋਬਾਈਲ ਫੜ ਪਰਾਂ ਨੂੰ ਧਰੋ।
ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਜਦੋਂ ਢਿੱਲੀ ਮੱਠੀ ਹੋ ਜੇ, ਕਦੇ ਢਿੱਲੀ ਮੱਠੀ ਹੋ ਜੇ, ਘੜੀ ਘੁੱਟ ਦਿਓ ਲੱਤਾਂ।
ਮਾਈ ਡਾਰਲਿੰਗ ਕਹਿ ਕੇ ਹੱਥ ਫੜੋ ਵਿੱਚ ਹੱਥਾਂ।
ਜਦੋਂ ਢਿੱਲੀ ਮੱਠੀ ਹੋ ਜੇ, ਘੜੀ ਘੁੱਟ ਦਿਓ ਲੱਤਾਂ।
ਮਾਈ ਡਾਰਲਿੰਗ ਕਹਿ ਕੇ ਹੱਥ ਫੜੋ ਵਿੱਚ ਹੱਥਾਂ।
ਕਿਸੇ ਵੈਦ ਤੋਂ ਬਗੈਰ ਉਹਦੇ ਦੁੱਖੜੇ ਹਰੋ, ਕਿਸੇ ਵੈਦ ਤੋਂ ਬਿਨਾਂ ਹੀ ਉਹਦੇ ਦੁੱਖੜੇ ਹਰੋ।
ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਉਹ ਪੁੱਠੇ ਤਵੇ ਜਿਹਾ ਹੋਵੇ, ਪੁੱਠੇ ਤਵੇ ਜਿਹਾ ਹੋਵੇ ਭਾਵੇਂ ਮੈਡਮ ਦਾ ਰੰਗ।
ਆਏ ਜੋ ਮੂਡ ਜਿਹਾ ਬਣਾ ਕੇ ਤੂੰ ਤਾਂ ਚੌਦਵੀਂ ਦਾ ਚੰਦ।
ਉਹ ਪੁੱਠੇ ਤਵੇ ਜਿਹਾ ਹੋਵੇ ਭਾਵੇਂ ਵੀਰੇ ਉਹਦਾ ਰੰਗ।
ਆਏ ਜੋ ਮੂਡ ਜਿਹਾ ਬਣਾ ਕੇ ਤੂੰ ਤਾਂ ਚੌਦਵੀਂ ਦਾ ਚੰਦ।
ਭਾਵੇਂ ਅੰਦਰੋਂ ਨਾ ਮਰੋ, ਉੱਤੋਂ ਉੱਤੋਂ ਤਾਂ ਮਰੋ। ਅੰਦਰੋਂ ਨਾ ਮਰੋ, ਉੱਤੋਂ ਉੱਤੋਂ ਤਾਂ ਮਰੋ।
ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਭਾਵੇਂ ਨੰਗ ਹੋਣ ਪੇਕੇ, ਆਪਾਂ ਨੰਗ ਨਹੀਂ ਕਹਿਣਾ।
ਬਸ ਸਿਫਤਾਂ ਦੇ ਪੁਲ ਸਦਾ ਬੰਨ੍ਹਦੇ ਹੀ ਰਹਿਣਾ।
ਭਾਵੇਂ ਮਾੜੇ ਹੋਣ ਪੇਕੇ, ਆਪਾਂ ਮਾੜੇ ਨਹੀਂ ਕਹਿਣਾ।
ਬਸ ਸਿਫਤਾਂ ਦੇ ਪੁਲ ਸਦਾ ਬੰਨ੍ਹਦੇ ਹੀ ਰਹਿਣਾ।
ਫਿਰ ਬਿਨਾਂ ਹੀ ਜਹਾਜ਼ੋਂ ਭਵ ਸਾਗਰ ਤਰੋ, ਬਿਨਾਂ ਹੀ ਜਹਾਜ਼ੋਂ ਭਵ ਸਾਗਰ ਤਰੋ।
ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਹੁੰਦੇ ਜਾਨ ਤੋਂ ਪਿਆਰੇ ਸਦਾ ਔਰਤਾਂ ਨੂੰ ਗਹਿਣੇ।
ਰੇਟ ਚੜ੍ਹੇ ਅਸਮਾਨੀ, ਬੜੇ ਔਖੇ ਹੋ ਗਏ ਲੈਣੇ।
ਹੁੰਦੇ ਜਾਨ ਤੋਂ ਪਿਆਰੇ ਵੀਰੇ ਔਰਤਾਂ ਨੂੰ ਗਹਿਣੇ।
ਰੇਟ ਚੜ੍ਹੇ ਅਸਮਾਨੀ, ਬੜੇ ਔਖੇ ਹੋ ਗਏ ਲੈਣੇ।
ਲੈ ਦੋ ਇੱਕ ਅੱਧਾ ਛੱਲਾ, ਪੂਰਾ ਹੱਥ ਨਾ ਭਰੋ। ਲੈ ਦੋ ਇੱਕ ਅੱਧੀ ਵੰਗ, ਪੂਰਾ ਹੱਥ ਨਾ ਭਰੋ।
ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਉਹ ਖੱਟਾ ਖਾਣ ਦੀ ਸ਼ੌਕੀਨ, ਮੰਗੇ ਬਰਫੀ ਨਾ ਡੋਸੇ।
ਲੈ ਦੋ ਗੋਭੀ ਦੇ ਪਕੌੜੇ ਜਾਂ ਕਰਾਰੇ ਜਿਹੇ ਸਮੋਸੇ।
ਖੱਟਾ ਖਾਣ ਦੀ ਸ਼ੌਕੀਨ, ਮੰਗੇ ਬਰਫੀ ਜਾਂ ਡੋਸੇ।
ਲੈ ਦੋ ਗੋਭੀ ਦੇ ਪਕੌੜੇ ਜਾਂ ਕਰਾਰੇ ਜਿਹੇ ਸਮੋਸੇ।
ਉਹ ਗੋਲ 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 ਗੱਪੇ ਉਹਦੀ ਜੀਭ ਤੇ ਧਰੋ। ਗੋਲ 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 ਗੱਪਾ ਉਹਦੀ ਜੀਭ ਤੇ ਧਰੋ।
ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।
ਹੁੰਦੇ ਔਰਤਾਂ ਦੇ ਦਿਲ ਕੱਚੇ ਕੱਚ ਦੇ ਸਮਾਨ।
ਕਦੇ ਠੋਕਰ ਨਾ ਮਾਰੋ, ਉਹ ਤਾਂ ਝੱਟ ਟੁੱਟ ਜਾਣਾ।
ਹੁੰਦੇ ਔਰਤਾਂ ਦੇ ਦਿਲ ਵੀਰੇ ਕੱਚ ਦੇ ਸਮਾਨ।
ਕਦੇ ਠੋਕਰ ਨਾ ਮਾਰੋ, ਉਹ ਤਾਂ ਝੱਟ ਟੁੱਟ ਜਾਣਾ।
ਪਰ ਆਖੇ ਹਰਪਾਲ ਉਂਝ ਡਾਂਗ ਤੋਂ ਡਰੋ, ਆਖੇ ਹਰਪਾਲ ਉਂਝ ਡਾਂਗ ਤੋਂ ਡਰੋ।
ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮ ਰਹੂਗੀ, ਨੋਟ ਨੁਕਤੇ ਕਰੋ।